ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਆਪਣੇ ਸੱਜਣ ਮਿੱਤਰ, ਵੀਰ, ਭੈਣ ਭਰਾ, ਛੋਟੇ ਵੱਡੇ ਬਜ਼ੁਰਗ ਆਪਣੇ ਵੀਡੀਓ ਦੇਖ ਰਿਹਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਇਸ ਟਾਈਮ ਸਾਈਕਲ ਤੇ ਸਫ਼ਰ ਕਰ ਰਹੇ ਸੀ। ਆਪਾਂ ਹੈਗੇ ਹਾਂ ਸ਼ਹੀਦ ਨਗਰ ਗੁਰਦੁਆਰਾ ਸਾਹਿਬ, ਬੁੱਢਾ ਜੋਹਰ, ਰਾਜਸਥਾਨ, ਜੋ ਕਿ ਗੰਗਾ ਨਗਰ ਦੇ ਵਿੱਚ ਹੈ। ਤੇ ਇਹ ਗੁਰਦੁਆਰਾ ਬਹੁਤ ਹੀ ਰਾਜਸਥਾਨ ਦੇ ਵਿੱਚ ਸਭ ਤੋਂ ਇਤਿਹਾਸਕ ਗੁਰਦੁਆਰਾ ਤੇ ਵੱਡਾ ਗੁਰਦੁਆਰਾ ਹਨ। ਤੇ ਇੱਥੇ ਹੀ ਆਪਣੇ ਪੰਜਾਬੀ ਵੀਰ ਬਹੁਤ ਰਹਿੰਦੇ ਨੇ ਤੇ ਬਹੁਤ ਪਿਆਰ ਸਤਿਕਾਰ ਕਰਦੇ ਆ, ਬਹੁਤ ਇੱਜ਼ਤ ਕਰੀ। ਤੇ ਆਪਾਂ ਇੱਥੇ ਰਾਤ ਰੁਕੇ ਸੀ, ਹੁਣ ਆਪਾਂ ਸਵੇਰੇ ਲੰਗਰ ਖਾ ਕੇ ਹਟੇ। ਚੌਵੀ ਘੰਟੇ ਲੰਗਰ ਚੱਲਦਾ ਇੱਥੇ ਤੇ ਬਹੁਤ ਵਧੀਆ ਰਹਿਣ ਦਾ ਪ੍ਰਬੰਧ ਆ। ਤੇ ਇੱਥੇ ਦਾ ਇਤਿਹਾਸ, ਉਰੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਦੀ ਯਾਦ ਵਿੱਚ ਗੁਰਦੁਆਰਾ ਬਣਿਆ ਹੋਇਆ। ਜਦੋਂ ਦਰਬਾਰ ਸਾਹਿਬ ਦੇ ਵਿੱਚ ਉਸ ਟਾਈਮ ਦਰਬਾਰ ਸਾਹਿਬ ਦੇ ਵਿੱਚ ਮੱਸਾ ਰੰਗੜ ਵੱਲੋਂ ਬੇਅਦਬੀ ਕੀਤੀ ਗਈ ਸੀ, ਉੱਥੇ ਕੰਜਰੀਏ ਦੇ ਨਾਚ ਹੈ ਨਾ, ਮਤਲਬ ਕਿ ਦਾਰੂ ਚੱਲ ਰਹੀ ਸੀ ਪੂਰੀ, ਸ਼ਰਾਬ ਹੈ ਨਾ। ਤੇ ਉਸ ਟਾਈਮ ਆਪਣੇ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਉਹਨਾਂ ਦਾ ਬਦਲਾ ਲੈਣ ਲਈ ਜਦੋਂ ਉੱਥੇ ਗਏ ਹੈ ਨਾ, ਆਪਣਾ ਭੇਸ ਬਦਲ ਕੇ, ਤੇ ਜਦੋਂ ਵੀ ਉਹ ਮੋਹਰਾਂ ਲੈ ਕੇ ਗਿਆ ਸੀ, ਜਦੋਂ ਮੋਹਰਾਂ ਥੱਲੇ ਰੱਖੀਆਂ, ਜਦੋਂ ਆਪਣਾ ਸਿਰ ਝੁਕਾਉਣ ਲੱਗਿਆ ਮੱਸਾ ਰੰਗੜ, ਤੇ ਭਾਈ ਸੁੱਖਾ ਸਿੰਘ ਨੇ ਸਿਰ ਉਹਦਾ ਮਤਲਬ ਕਿ ਅਲੱਗ ਕਰਤਾ ਸੀਗਾ। ਤੇ ਉਹ ਸਿਰ ਫਿਰ ਨੇਜੇ ਤੇ ਟੰਗ ਕੇ ਪੰਜਾਬ ਦੇ ਵਿੱਚ ਦੀ ਹੁੰਦੇ ਹੋਏ ਰਾਜਸਥਾਨ ਦੇ ਵਿੱਚ ਇਸ ਜਗ੍ਹਾ ਤੇ ਆਏ ਸੀਗੇ। ਤੇ ਇਸ ਜਗ੍ਹਾ ਤੇ ਆ ਕੇ ਉਹਨਾਂ ਦਾ ਸਿਰ ਰੱਖਿਆ ਗਿਆ ਤੇ ਭੇਟ ਕੀਤਾ ਗਿਆ ਤੇ ਦੀਵਾਨ ਹਾਲ ਵਿੱਚ ਸਜਾਇਆ ਤੇ ਉਹਦਾ ਬਦਲਾ ਲੈਤਾ। ਤੇ ਉਸ ਦੀ ਯਾਦਗਾਰੀ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ ਤੇ ਬਹੁਤ ਵਧੀਆ ਗੁਰਦੁਆਰਾ ਬਣਿਆ ਹੋਇਆ ਤੇ ਰਾਜਸਥਾਨ ਦਾ ਸਭ ਤੋਂ ਇਤਿਹਾਸਕ ਗੁਰਦੁਆਰਾ ਵੀ ਆ। ਆਹ ਦੇਖੋ, ਉਸੇ ਤਰ੍ਹਾਂ ਹੀ ਬੜਾ ਉਹਨਾਂ ਨੇ ਸਹੀ ਤਰੀਕੇ ਨਾਲ ਸਮਝਾਇਆ ਹੋਇਆ, ਲੈ ਆ ਰਹੇ ਨੇ ਨੇਜੇ ਤੇ ਟੰਗਿਆ ਹੋਇਆ ਸਿਰ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਪਾਂ ਜੀ ਸਾਈਕਲ ਯਾਤਰਾ ਆਪਣੀ ਚੱਲ ਰਹੀ ਹੈ ਜੀ ਰਾਜਸਥਾਨ ਦੀ। ਅ, ਹਨੂਮਾਨਗੜ੍ਹ ਰਾਤ ਸਿੰਘ ਸਭਾ ਗੁਰਦੁਆਰਾ ਸਾਹਿਬ ਸੀ ਆਪਾਂ, ਤੇ ਸ- ਤਕਰੀਬਨ ਨੱਬੇ ਪਚਾਨਵੇਂ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਅ, ਗੁਰਦੁਆਰਾ ਸ਼ਹੀਦਗੰਜ ਬੁੱਢਾ ਜੋਹੜ ਜੀ, ਸ਼ਹੀਦ ਨਗਰ, ਸ਼ਹੀਦ ਨਗਰ ਬੁੱਢਾ ਜੋਹੜ ਪਹੁੰਚਿਆ ਜੀ।
ਸ਼ਹੀਦ ਨਗਰ ਗੁਰਦੁਆਰਾ
ਤੇ ਰੂਟ ਆਪਣਾ ਹੋਰ ਸੀ, ਪਰ ਕਿਸੇ ਆਪਣੇ ਇਧਰੋਂ ਮਿੱਤਰ ਨੇ ਅ, ਆਪਾਂ ਨੂੰ ਕਾਲ ਕੀਤੀ ਕਿ ਬੁੱਢਾ ਜੋਹੜ ਜਿਹੜਾ ਗੁਰਦੁਆਰਾ ਸਾਹਿਬ, ਉੱਥੇ ਜ਼ਰੂਰ ਜਾ ਕੇ ਆਇਓ। ਤੇ ਆਪਾਂ ਪਹਿਲੀ ਵਾਰੀ ਆਏ, ਆਪਾਂ ਨੂੰ ਇਤਿਹਾਸ ਵੀ ਨਹੀਂ ਪਤਾ ਸੀ। ਤੇ ਬਾਬਾ ਜੀ ਆਪਣੇ ਹੈੱਡ ਗ੍ਰੰਥੀ ਅੱਜ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਅ, ਕੀ ਇਤਿਹਾਸ ਆ? ਸਭ ਤੋਂ ਪਹਿਲਾਂ ਸੰਗਤ ਕਿੰਨੀ ਕੁ ਆਉਂਦੀ ਆ, ਜਾਂ ਜਿਵੇਂ ਇਤਿਹਾਸ ਦੱਸੋ ਪਹਿਲਾਂ ਆਪਣੇ ਗੁਰਦੁਆਰਾ ਸਾਹਿਬ ਦਾ।
ਸੰਗਤ, ਜਿਸ ਸਥਾਨ ਦੇ ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਜੀ, ਇਸ ਸਥਾਨ ਦਾ ਪੂਰਾ ਨਾਮ ਹੈ ਜੀ ਸ਼ਹੀਦ ਨਗਰ ਗੁਰਦੁਆਰਾ ਸਾਹਿਬ ਬੁੱਢਾ ਜੋਹੜ।
ਬੁੱਢਾ ਜੋਹੜ, ਠੀਕ ਹੈ।
ਇਸ ਇਸ ਸਥਾਨ ਦਾ ਜਿਹੜਾ ਇਤਿਹਾਸ ਹੈ, ਉਹ ਸਤਾਰ੍ਹਵੀਂ ਸ਼ਤਾਬਦੀ ਦੇ ਸਿੰਘਾਂ ਨਾਲ ਜੁੜਦਾ ਹੈ।
ਠੀਕ ਹੈ ਜੀ।
ਜਦੋਂ ਸਤਾਰਾਂ ਸੌ ਚੌਂਤੀ ਈਸਵੀ ਵਿੱਚ ਨਾਦਰ ਸ਼ਾਹ ਨੇ ਹਿੰਦੁਸਤਾਨ ਤੇ ਹਮਲਾ ਕੀਤਾ, ਉਸ ਸਮੇਂ ਜਿਤਨੇ ਵੀ ਹਮਲੇ ਹੁੰਦੇ ਸੀ, ਲਾਹੌਰ ਦੇ ਰਸਤੇ ਤੋਂ ਹੁੰਦੇ ਸੀ।
ਠੀਕ ਹੈ ਜੀ।
ਲਾਹੌਰ ਦਾ ਉਸ ਸਮੇਂ ਗਵਰਨਰ ਸੀ ਜ਼ਕਰੀਆ ਖਾਨ। ਜਦੋਂ ਨਾਦਰ ਸ਼ਾਹ ਨੇ ਹਿੰਦੁਸਤਾਨ ਤੇ ਹਮਲਾ ਕੀਤਾ ਤਾਂ ਜ਼ਕਰੀਆ ਖਾਨ ਨੇ ਉਸ ਦੀ ਅਧੀਨਗੀ ਪਹਿਲੇ ਹੀ ਕਬੂਲ ਲਈ, ਮੈਂ ਵੀ ਆਪ ਜੀ ਦੇ ਅੰਡਰ ਹੀ ਕੰਮ ਕਰਾਂਗਾ।
ਠੀਕ ਹੈ ਜੀ।
ਤਾਂ ਉਹਨੇ ਨਾਦਰ ਸ਼ਾਹ ਨੇ ਜ਼ਕਰੀਆ ਖਾਨ ਉੱਥੇ ਦਾ ਗਵਰਨਰ ਉਹਨੂੰ ਬਣਾਈ ਰੱਖਿਆ। ਪੂਰੇ ਹਿੰਦੁਸਤਾਨ ਨੇ ਨਾਦਰ ਸ਼ਾਹ ਨੇ ਜਦੋਂ ਲੁੱਟਿਆ, ਵਾਪਸ ਜਦੋਂ ਅਫਗਾਨ ਹਿੰਦੁਸਤਾਨ ਤੋਂ ਲੌਟ ਰਿਹਾ ਸੀ, ਇੱਥੋਂ ਦੇ ਸਾਜੋ ਸਮਾਨ, ਚੰਗੇ ਚੰਗੇ ਸਮਾਨ, ਇੱਥੋਂ ਦੇ ਬਹੂ ਬੇਟੀਆਂ ਨੂੰ ਵੀ ਗੁਲਾਮ ਬਣਾ ਕੇ ਲਿਜਾ ਰਿਹਾ ਸੀ।
ਠੀਕ ਹੈ ਜੀ।
ਉਸ ਸਮੇਂ ਸਿੰਘਾਂ ਨੇ ਛੋਟੇ ਛੋਟੇ ਦਸਤਿਆਂ ਵਿੱਚ ਉਸ ਤੇ ਹਮਲਾ ਕੀਤਾ। ਜਿਹੜਾ ਸਾਜੋ ਸਮਾਨ ਉਹਨੇ ਲੁੱਟਿਆ ਸੀ ਉਹ ਤੋਂ ਖੋਹਿਆ ਤੇ ਜਿਹੜੀਆਂ ਬੀਬੀਆਂ ਸੀ ਉਹਨਾਂ ਨੂੰ ਛੁਡਾਇਆ ਤੇ ਘਰੋਂ ਘਰ ਵਾਪਸ ਪਹੁੰਚਾਇਆ।
ਠੀਕ ਹੈ ਜੀ।
ਨਾਦਰ ਸ਼ਾਹ ਜਦੋਂ ਸਾਰਾ ਆਪਣਾ ਸਮਾਨ ਲੁਟਾ ਕੇ ਲਾਹੌਰ ਪਹੁੰਚਿਆ, ਜ਼ਕਰੀਆ ਖਾਨ ਤੋਂ ਉਸਨੇ ਪੁੱਛਿਆ ਵੀ ਇਹ ਕਿਹੜੇ ਲੋਕ ਨੇ, ਪੂਰਾ ਹਿੰਦੁਸਤਾਨ ਨੂੰ ਮੈਂ ਲੁੱਟਿਆ, ਕੋਈ ਮੇਰੇ ਅੱਗੇ ਖੜਿਆ ਨਹੀਂ, ਵੀ ਆਹ ਥੋੜ੍ਹੇ ਥੋੜ੍ਹੇ ਲੋਕ ਆਉਂਦੇ ਨੇ, ਮੈਨੂੰ ਲੁੱਟ ਕੇ ਵਾਪਸ ਚੱਲ ਜਾਂਦੇ ਨੇ।
ਹਾਂਜੀ ਹਾਂਜੀ ਬਿਲਕੁਲ
ਤਾਂ ਜ਼ਕਰੀਆ ਖਾਨ ਪਹਿਲੇ ਹੀ ਸਿੱਖਾਂ ਦਾ ਵਿਰੋਧੀ ਸੀ। ਉਹਨੇ ਦੱਸਿਆ ਵੀ ਇਹ ਲੋਕਾਂ ਤੋਂ ਤਾਂ ਅਸੀਂ ਵੀ ਬਹੁਤ ਤੰਗ ਆ, ਇਹ ਸਿੱਖ ਕੌਮ ਹੈ, ਇਹਨਾਂ ਦਾ ਕੋਈ ਘਰ-ਬਾਰ ਨਹੀਂ, ਜੰਗਲਾਂ ਵਿੱਚ ਰਹਿੰਦੇ ਨੇ, ਘੋੜਿਆਂ ਤੇ ਇਹਨਾਂ ਦੇ ਘਰ ਨੇ ਤੇ ਇਹਨਾਂ ਦੇ ਇੱਕ ਪਵਿੱਤਰ ਸਥਾਨ ਹੈ ਹਰਮੰਦਰ ਸਾਹਿਬ।
ਬਿਲਕੁਲ ਹਾਂਜੀ।
ਇਹਨਾਂ ਲੋਕਾਂ ਦੀ ਸੋਚ ਹੈ ਵੀ ਉੱਥੇ ਦੇ ਦਰਸ਼ਨ ਕਰਕੇ, ਉੱਥੇ ਇੱਕ ਸਰੋਵਰ ਬਣਿਆ ਹੋਇਆ ਹੈ ਤੇ ਉੱਥੇ ਇਸ਼ਨਾਨ ਕਰਕੇ ਸਾਨੂੰ ਤਾਕਤ ਪ੍ਰਾਪਤ ਹੁੰਦੀ ਹੈ, ਤੇ ਇਹ ਲੋਕ ਸਾਡੇ ਵੀ ਕਾਬੂ ਤੇ ਨਹੀਂ ਆ ਰਹੇ।
ਠੀਕ ਹੈ।
ਤੇ ਨਾਦਰ ਸ਼ਾਹ ਨੇ ਕਿਹਾ ਵੀ ਇਹਨਾਂ ਤੋਂ ਬਾਦਸ਼ਾਹੀ ਦੀ ਬਦਬੂ ਮੈਨੂੰ ਆ ਰਹੀ ਹੈ, ਵੀ ਕਿਸ ਸਮੇਂ ਬਾਦਸ਼ਾਹੀ ਸਾਡੇ ਤੋਂ ਖੋਹਣਗੇ।
ਠੀਕ ਹੈ। ਹਾਂ,
ਆ ਕਹਿ ਕੇ ਉਹ ਚਲਾ ਗਿਆ ਵੀ ਇਹਨਾਂ ਤੇ ਰੋਕ ਲਾਓ, ਨਹੀਂ ਤੇ ਆਉਣ ਵਾਲੇ ਸਮੇਂ ਤੇ ਸਿੱਖ ਕੌਮ ਸਾਨੂੰ ਖਰਾਬ ਕਰੇਗੀ। ਤੇ ਜ਼ਕਰੀਆ ਖਾਨ ਪਹਿਲੇ ਹੀ ਵਿਰੋਧੀ ਸੀ, ਉਸਨੇ ਉਦੋਂ ਐਲਾਨ ਕਰਤਾ ਵੀ ਕੋਈ ਵੀ ਸਿੱਖਾਂ ਦੀ ਜਿਹੜੀ ਖਬਰ ਦਊਗਾ ਜਾਂ ਸਿੱਖਾਂ ਨੂੰ ਪਕੜਵਾਊਗਾ ਜਾਂ ਸਿੱਖਾਂ ਦਾ ਸਿਰ ਵੱਢ ਕੇ ਲਿਆਊਗਾ, ਉਹਨੂੰ ਸੋਨੇ ਦੀ ਮੋਹਰਾਂ ਇਨਾਮ ਵਜੋਂ ਦਿੱਤੀਆਂ ਜਾਣਗੀਆਂ।
ਮੋਹਰਾਂ ਨਾ, ਹਾਂ, ਇਨਾਮ ਰੱਖਤੇ ਸੀਗੇ।
ਆਪਾਂ ਸੁਣਦੇ ਹਾਂ ਵੀ ਸਿੱਖਾਂ ਦੇ ਸਿਰਾਂ ਦੇ ਮੁੱਲ ਪੈ ਗਏ।
ਹਾਂਜੀ, ਮੁੱਲ ਪੈਂਦੇ ਸੀਗੇ। ਹਾਂਜੀ ਹਾਂਜੀ।
ਹਾਂਜੀ, ਉਹ ਜਦੋਂ ਸਿੱਖਾਂ ਦੇ ਸਿਰਾਂ ਦੇ ਮੁੱਲ ਪੈਣ ਲੱਗ ਗਏ, ਸਿੱਖਾਂ ਨੇ ਆਪਣੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਬਚਾਉਣ ਖਾਤਰ ਪੰਜਾਬ ਦਾ ਜਿਹੜਾ ਇਲਾਕਾ ਹੈ ਉਹ ਛੱਡਿਆ।
ਜੀ।
ਕਈ ਛੰਭਾਂ ਵੱਲ ਚਲੇ ਗਏ, ਕਈ ਪਹਾੜਾਂ ਵੱਲ, ਕਈ ਸਿੰਘਾਂ ਨੇ ਫਿਰ ਆਲੀ ਧਰਤੀ ਤੇ ਰੁਖ ਕੀਤਾ।
ਠੀਕ ਹੈ।
ਇਹ ਜਿਹੜੀ ਥਾਂ ਸੀ ਉਦੋਂ ਬੀਕਾਨੇਰ ਰਿਆਸਤ ਦੇ ਅੰਡਰ ਵਿੱਚ ਆਉਂਦੀ ਸੀ ਜੀ।
ਇੱਥੇ ਟਿੱਬੇ ਹੁੰਦੇ ਸੀ ਪਹਿਲਾਂ ਜਾਂ ਕਿਵੇਂ?
ਸਾਰੇ ਟਿੱਬੇ ਸੀ, ਬੀਆਬਾਨ ਸੀ, ਜੰਗਲ ਜੀ।
ਅੱਛਾ, ਠੀਕ ਹੈ ਜੀ।
ਤੇ ਜੰਗਲਾਂ ਦਾ ਆਸਰਾ ਲੈ ਕੇ ਤੇ ਇੱਥੇ ਇੱਕ ਢਾਬ ਹੁੰਦੀ ਸੀ ਜਿੱਥੇ ਬਰਸਾਤ ਦਾ ਪਾਣੀ ਇਕੱਠਾ ਹੋ ਜਾਂਦਾ ਸੀ, ਕਿਉਂਕਿ ਜ਼ਮੀਨਾਂ ਤੁਸੀਂ ਦੇਖਿਆ ਹੋਣੀਆਂ ਕਾਫੀ ਨੀਵਾਂ ਨੀਵੀਆਂ ਜ਼ਮੀਨਾਂ ਹੈ।
ਹਾਂਜੀ ਬਿਲਕੁਲ, ਆਮ ਪਿੱਛੇ ਆਇਆ ਸੀ, ਦੇਖਿਆ ਨਰਮਾ ਬੀਜਿਆ ਜਿਹਦਾ।
ਹਾਂਜੀ, ਉਹ ਜਦੋਂ ਬਰਸਾਤ ਪੈਂਦੀ ਹੈ ਤਾਂ ਪਾਣੀ ਇਕੱਠਾ ਹੋ ਜਾਂਦਾ ਸੀ।
ਠੀਕ ਹੈ ਜੀ।
ਪੰਜਾਬੀ ਆਪਾਂ ਲੋਕ ਉਸ ਨੂੰ ਢਾਬ ਆਖਦੇ ਹਾਂ, ਤੇ ਇੱਥੇ ਦੇ ਜਿਹੜੇ ਹਿੰਦੂ ਲੋਕ ਹੈ ਉਸ ਥਾਂ ਨੂੰ ਜੋਹੜ ਆਖਦੇ ਨੇ।
ਢਾਬ, ਹਾਂਜੀ। ਅੱਛਾ, ਢਾਬ ਨੂੰ ਜੋੜ।
ਹਾਂਜੀ, ਜੋਹੜ ਆਖਦੇ ਨੇ।
ਅੱਛਾ, ਠੀਕ ਆ।
ਤੇ ਜਦੋਂ ਸਿੱਖਾਂ ਨੇ ਇੱਥੇ ਆ ਕੇ ਆਪਣਾ ਵਸੇਵਾ ਕੀਤਾ, ਉਸ ਸਮੇਂ ਜਿਹੜਾ ਦਲ ਆ ਕੇ ਇੱਥੇ ਬੈਠਾ ਸੀ, ਬਾਬਾ ਬੁੱਢਾ ਸਿੰਘ ਜੀ ਉਸ ਦਲ ਦੀ ਅਗਵਾਈ ਕਰ ਰਹੇ ਸੀ।
ਅਸੀਂ ਇਹੀ ਰਸਤੇ 'ਚ ਵਿਚਾਰ ਕਰਦੇ ਸੀ ਵੀ ਬਾਬਾ ਬੁੱਢਾ ਜੀ ਦੇ ਨਾਂ ਤੇ ਹੋ ਸਕਦਾ ਸ਼ਾਇਦ, ਹਨਾ?
ਹਾਂਜੀ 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 ਉਹ ਬਾਬਾ ਹਾਂਜੀ ਹਾਂਜੀ ਆ ਬਾਬਾ ਬੁੱਢਾ ਸਿੰਘ ਜੀ ਸੀ।
ਹਾਂ, ਵੀ ਉਹ ਬਾਬਾ ਪਤਾ ਨਹੀਂ ਸੀ ਪਰ ਬਾਬਾ ਬੁੱਢਾ ਸਿੰਘ ਜੀ
ਹਾਂਜੀ ਹਾਂਜੀ ਆ ਦਸਵੇਂ ਪਾਤਸ਼ਾਹ ਦੀ ਜੋਤੀ ਜੋਤ ਸਮਾਉਣ ਤੋਂ ਬਾਅਦ ਦੀ ਗੱਲ ਹੈ ਜੀ।
ਬਾਅਦ ਦੀ ਗੱਲ ਆ।
ਹਾਂਜੀ ਹਾਂਜੀ ਤੇ ਬਾਬਾ ਬੁੱਢਾ ਸਿੰਘ ਜੀ ਦੇ ਨਾਮ ਤੋਂ ਤੇ ਜੋਹੜ ਦੇ ਨਾਮ ਤੋਂ ਇਸ ਥਾਂ ਦਾ ਨਾਮ ਜਿਹੜਾ ਹੈ ਬੁੱਢਾ ਜੋਹੜ ਪਿਆ ਹੋਇਆ ਹੈ।
ਤੇ ਉਦੋਂ ਦਾ ਹੀ ਇਹ ਹੋਂਦ ਚ ਆਇਆ ਗੁਰਦੁਆਰਾ ਸਾਹਿਬ ਜਾਂ ਫਿਰ ਉਸ ਤੋਂ ਬਾਅਦ ਕੋਈ ਕੋਈ ਸੰਸਥਾ ਜਾਂ ਕਾਰ ਸੇਵਾ ਵੱਲੋਂ?
ਹਾਂਜੀ, ਉਹ ਜਦੋਂ ਸਿੱਖਾਂ ਨੇ ਇੱਥੇ ਵਸੇਵਾ ਕੀਤਾ, ਕਾਫੀ ਸਮਾਂ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਉਹਨਾਂ ਨੇ ਪ੍ਰਕਾਸ਼ ਵੀ ਕੀਤਾ, ਬੰਦਗੀ ਵਿੱਚ ਕਾਫੀ ਸਮਾਂ ਬਿਤਾਇਆ, ਕਿਉਂਕਿ ਉਦੋਂ ਪੰਜਾਬ ਦਾ ਜਿਹੜਾ ਮਾਹੌਲ ਸੀ ਕਾਫੀ ਖਰਾਬ ਸੀ।
ਹਾਂਜੀ, ਕਾਫੀ ਖਰਾਬ ਸੀ। ਹਾਂਜੀ।
ਤੇ ਸਿੱਖਾਂ ਜਦੋਂ ਇੱਥੇ ਸਮਾਂ ਬਿਤਾ ਰਹੇ ਸੀ ਤੇ ਉਸ ਸਮੇਂ ਸਿੱਖਾਂ ਦੇ ਜਿਹੜੇ ਕਈ ਖਬਰੀ ਸਿੰਘ ਸੀ, ਜਿਹੜੇ ਖਬਰਾਂ ਇੱਧਰ ਉੱਧਰ ਪਹੁੰਚਾਉਂਦੇ ਸੀ।
ਜੀ ਜੀ।
ਤੇ ਜ਼ਕਰੀਆ ਖਾਨ ਨੇ ਵਾਪਿਸ ਆਪਣੇ ਮੇਨ ਮੇਨ ਆਦਮੀਆਂ ਨੂੰ ਬੁਲਾਇਆ ਵੀ ਸਿੱਖ ਪੰਜਾਬ ਤੋਂ ਪੂਰੀ ਤਰ੍ਹਾਂ ਖਤਮ ਹੋ ਗਏ ਕਿ ਨਹੀਂ ਹੋ ਗਏ।
ਬਿਲਕੁਲ ਜੀ।
ਤੇ ਕਿਸੇ ਨੇ ਕਿਹਾ ਵੀ ਜਦ ਤੱਕ ਇਹਨਾਂ ਦਾ ਪਵਿੱਤਰ ਸਥਾਨ ਹਰਿਮੰਦਰ ਸਾਹਿਬ ਕਾਇਮ ਹੈ, ਉੱਥੇ ਦੀ ਪਵਿੱਤਰਤਾ ਕਾਇਮ ਹੈ, ਇਹ ਲੋਕ ਖਤਮ ਨਹੀਂ ਹੋ ਸਕਦੇ।
ਠੀਕ ਹੈ ਜੀ।
ਜੇ ਆਪਾਂ ਉੱਥੇ ਦੀ ਪਵਿੱਤਰਤਾ ਨੂੰ ਭੰਗ ਕਰੀਏ ਤੇ ਹੋ ਸਕਦਾ ਵੀ ਅੰਦਰ ਇਹਨਾਂ ਦੇ ਮਨਾਂ ਨੂੰ ਚੋਟ ਪਹੁੰਚੇ, ਫੇਰ ਆ ਖਤਮ ਹੋ ਸਕਦੇ ਨੇ।
ਬਿਲਕੁਲ।
ਉਸ ਸਮੇਂ ਮੰਡਿਆਲੇ ਦੇ ਇੱਕ ਚੌਧਰੀ ਨੇ ਬੀੜਾ ਚੁੱਕਿਆ ਵੀ ਮੈਂ ਉਸ ਸਥਾਨ ਦੀ ਬੇਅਦਬੀ ਕਰਾਂਗਾ। ਉਸ ਦਾ ਨਾਮ ਸੀ ਮੱਸਾ ਰੰਗੜ ਜੀ।
ਮੱਸਾ ਰੰਗੜ।
ਹਰਿਮੰਦਰ ਸਾਹਿਬ ਜੇ ਕਬਜ਼ਾ ਕਰ ਲਿਆ, ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ ਉੱਥੇ ਉਹਨੇ ਆਪਣਾ ਪਲੰਘ ਡਾਲਿਆ, ਵੈਸਵਾ ਦਾ ਨਾਚ, ਹੁੱਕਾ ਪੀਣਾ, ਸ਼ਰਾਬ ਪੀਣਾ, ਹੋਰ ਕੁਕਰਮ ਉੱਥੇ ਸ਼ੁਰੂ ਕਰ ਦਿੱਤੇ।
ਹੂੰ, ਨਾਚ ਚੱਲਦਾ।
ਤੇ ਇਤਿਹਾਸ ਦੱਸਦਾ ਵੀ ਸਰੋਵਰ ਨੂੰ ਪੂਰਨ ਦੀ ਵੀ ਤਿਆਰੀ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ। ਉਸ ਸਮੇਂ ਕੰਗ ਪਿੰਡ ਦਾ ਇੱਕ ਭਾਈ ਬਲਾਕਾ ਸਿੰਘ ਜਦੋਂ ਗੁਰੂ ਘਰ ਗਿਆ, ਖਬਰੀ ਸਿੰਘ ਉੱਥੋਂ ਦੀ ਖਬਰ ਲੈ ਕੇ ਉਹਨੇ ਸਾਰੀ ਦਸ਼ਾ ਦੇਖੀ, ਉਹ ਫਿਰ ਖਬਰ ਲੈ ਕੇ ਤੇ ਸਿੰਘਾਂ ਕੋਲ ਪਹੁੰਚਿਆ।
ਠੀਕ ਹੈ ਜੀ।
ਉਹਨੇ ਆ ਕੇ ਜਦੋਂ ਸਾਰੀ ਗੱਲ ਦੱਸੀ ਵੀ ਆਪਾਂ ਇੱਥੇ ਬੈਠੇ ਆ, ਉੱਥੇ ਗੁਰੂ ਘਰ ਦੀ ਇਹ ਹਾਲਾਤ ਬਣੇ ਹੋਏ ਨੇ। ਤੇ ਬਾਬਾ ਬੁੱਢਾ ਸਿੰਘ ਜੀ ਨੇ ਫਿਰ ਅਰਦਾਸ ਬੇਨਤੀ ਕੀਤੀ ਤੇ ਦੋ ਸਿੰਘ ਜਾਣ, ਉਸ ਪਾਪੀ ਦਾ ਸਿਰ ਵੱਢ ਕੇ ਜੋ ਉਹਨੇ ਕੁਕਰਮ ਕਮਾਇਆ ਉਸਦੀ ਸਜ਼ਾ ਉਹਨੂੰ ਦੇਣੀ ਹੈ ਤੇ ਉਸਦਾ ਸਿਰ ਇੱਥੇ ਪੰਥ ਦੇ ਅੱਗੇ ਪੇਸ਼ ਕਰਨਾ ਹੈ। ਉਸ ਸਮੇਂ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਇਹ ਬੀੜਾ ਚੁੱਕਿਆ ਵੀ ਅਸੀਂ ਜਾਵਾਂਗੇ, ਉਸ ਪਾਪੀ ਸਿਰ ਪਾਪੀ ਦਾ ਸਿਰ ਵੱਢ ਕੇ ਇੱਥੇ ਪੰਥ ਦੇ ਅੱਗੇ ਪੇਸ਼ ਕਰਾਂਗੇ, ਵੀ ਦਸ ਦਿਨਾਂ ਦੇ ਅੰਦਰ ਅੰਦਰ ਉਸ ਪਾਪੀ ਦਾ ਸਿਰ ਵੱਢ ਕੇ ਅਸੀਂ ਲੈ ਕੇ ਆਵਾਂਗੇ।
ਮਹਿਤਾਬ ਸਿੰਘ,
ਜੇ ਅਸੀਂ ਦਸ ਦਿਨਾਂ ਦੇ ਅੰਦਰ ਨਾ ਪਹੁੰਚੇ ਤੇ ਤੁਸੀਂ ਸੋਚ ਲਓ ਵੀ ਇਹ ਸਿੰਘ ਸ਼ਹੀਦ ਹੋ ਗਏ, ਫਿਰ ਹੋਰ ਜੱਥਾ ਭੇਜ ਦਿਓ। ਉਸ ਸਮੇਂ ਜਿਹੜੇ ਮੁਗਲ ਸੀ ਉਹਨਾਂ ਨੇ ਵੱਡੀ ਵੱਡੀ ਰਿਆਸਤਾਂ ਦੇ ਅੱਗੇ ਜੰਗੀਰਦਾਰ ਬਣਾਏ ਹੁੰਦੇ ਸੀ, ਜੋ ਆਪਣੀ ਰਿਆਸਤਾਂ ਤੋਂ ਮਾਮਲਾ ਇਕੱਠਾ ਕਰਕੇ, ਟੈਕਸ ਇਕੱਠਾ ਕਰਕੇ ਮੁਗਲਾਂ ਪਾਸ ਜਮ੍ਹਾਂ ਕਰਾਉਂਦੇ ਸੀ। ਫਿਰ ਦੋਨੇ ਸਿੰਘਾਂ ਨੇ ਇੱਕ ਵਿਉਂਤ ਬਣਾਈ ਵੀ ਸਿੱਧਾ ਜਾ ਕੇ ਹਮਲਾ ਕਰਾਂਗੇ ਫਿਰ ਤਾਂ ਔਖਾ ਹੋ ਜਾਣਾ ਹੈ।
ਬਿਲਕੁਲ।
ਉਹਨਾਂ ਨੇ ਯੋਜਨਾ ਬਣਾਈ, ਪਹਿਲੇ ਉਹਨਾਂ ਨੇ ਆਪਣਾ ਭੇਸ ਬਦਲਿਆ, ਮੁਸਲਮਾਨਾਂ ਵਾਲਾ ਭੇਸ ਬਣਾਇਆ, ਕੇਸਾਂ ਨੂੰ ਖੁੱਲੇ ਛੱਡੇ, ਵੱਡੇ ਵੱਡੇ ਚੋਂ ਹਾਂ ਪਤਾ ਨਾ ਚੱਲੇ, ਤੇ ਠੀਕਰੀਆਂ ਘੜੀਆਂ ਘੜਿਆਂ ਨੂੰ ਤੋੜ ਕੇ, ਕਿਉਂਕਿ ਉਸ ਸਮੇਂ ਜਿਹੜਾ ਚੱਲਣ ਸੀ ਮੋਹਰਾਂ ਦਾ ਹੁੰਦਾ ਸੀ, ਥੈਲੀਆਂ ਵਿੱਚ ਭਰੀਆਂ ਜਦੋਂ ਖੜਕਦੀਆਂ ਸੀ ਇੰਝ ਜਾਪਦਾ ਸੀ ਵੀ ਇਹਨਾਂ ਕੋਲ ਮਾਇਆ ਹੈਗੀ ਮੋਹਰਾਂ ਦੇ ਰੂਪ ਵਿੱਚ।
ਅੱਛਾ ਜੀ। ਉਵੇਂ ਠੀਕ ਆ, ਵੀ ਪਤਾ ਨਾ ਲੱਗੇ। ਠੀਕ। ਹਾਂਜੀ ਹਾਂਜੀ। ਬਿਲਕੁਲ।
ਤੇ ਉਹਨੂੰ ਭੇਸ ਬਣਾ ਕੇ ਹਰਿਮੰਦਰ ਸਾਹਿਬ ਪਹੁੰਚੇ, ਸੈਨਿਕਾਂ ਨੂੰ ਆਖਿਆ ਵੀ ਅਸੀਂ ਤੇ ਪੱਟੀ ਦੇ ਲੰਬਰਦਾਰ ਆ, ਇਹ ਆਪਣਾ ਰਿਆਸਤ ਦਾ ਜਿਹੜਾ ਮਾਮਲਾ ਲੈ ਕੇ ਆਏ ਆ, ਕਾਫੀ ਸਮੇਂ ਤੋਂ ਅਸੀਂ ਆਪਣਾ ਜਿਹੜਾ ਮਾਮਲਾ ਜਮ੍ਹਾਂ ਨਹੀਂ ਕਰਵਾਇਆ, ਇਹ ਮਾਮਲਾ ਜਮ੍ਹਾਂ ਕਰਵਾ ਕੇ ਅਸੀਂ ਵਾਪਿਸ ਜਲਦੀ ਮੁੜਨਾ ਹੈ। ਜਦੋਂ ਉਹਨਾਂ ਨੇ ਦੇਖਿਆ ਵੀ ਹਾਂਜੀ ਮੋਹਰਾਂ ਤਾਂ ਹੈਗੀਆਂ ਇਹਨਾਂ ਕੋਲ, ਥੈਲੀਆਂ ਭਰੀਆਂ ਹੋਈਆਂ, ਅੰਦਰ ਜਾਣ ਦਿੱਤਾ। ਜਦੋਂ ਹਰਿਮੰਦਰ ਸਾਹਿਬ ਦੇ ਅੰਦਰ ਪਹੁੰਚੇ ਤੇ ਪਾਪੀ ਪਲੰਘ ਉੱਤੇ ਬੈਠਾ ਹੋਇਆ ਸੀ, ਵੈਸਵਾ ਦਾ ਨਾਚ ਹੋ ਰਿਹਾ ਸੀ, ਹੁੱਕਾ ਪੀ ਰਿਹਾ ਸੀ, ਸ਼ਰਾਬ ਦੇ ਦੌਰ ਚੱਲ ਰਹੇ ਸੀ।
ਅੱਛਾ ਜੀ। ਜਦੋਂ ਉਹ ਗਏ ਸੁੱਖਾ ਸਿੰਘ, ਮਹਿਤਾਬ ਸਿੰਘ ਭੇਸ ਬਦਲ ਕੇ
ਮਹਿਤਾਬ ਸਿੰਘ ਜਦੋਂ ਹਰਿਮੰਦਰ ਸਾਹਿਬ ਜੀ ਅੰਦਰ ਹਾਂਜੀ ਪਹੁੰਚੇ ਤੇ ਉਹਨਾਂ ਨੇ ਆਖਿਆ ਵੀ ਅਸੀਂ ਤੇ ਪੱਟੀ ਦੇ ਲੰਬਰਦਾਰ ਆ, ਆਹ ਮਾਮਲਾ ਲੈ ਕੇ ਆਏ ਆ, ਸਾਡਾ ਮਾਮਲਾ ਜਮ੍ਹਾਂ ਕਰੋ। ਜਦੋਂ ਉਹਨੇ ਥੈਲੀਆਂ ਪਲੰਘਾਂ ਦੇ ਥੱਲੇ ਰੱਖੀਆਂ, ਮੱਸਾ ਰੰਗੜ ਜਦੋਂ ਝੁੱਕ ਕੇ ਮਾਇਆ ਨੂੰ ਚੱਕਣ ਲੱਗਿਆ ਤੇ ਭਾਈ ਮਹਿਤਾਬ ਸਿੰਘ ਨੇ ਇੱਕੋ ਵਾਰ ਨਾਲ ਉਹਦਾ ਸਿਰ ਵੱਢਿਆ।
ਚੱਕਣ,
ਤੇ ਭਾਈ ਸੁੱਖਾ ਸਿੰਘ ਨੇ ਉਹ ਸਿਰ ਨੇਜੇ ਤੇ ਟੰਗਿਆ, ਹੋਰ ਵੀ ਜਿਹੜੇ ਉੱਥੇ ਬੈਠੇ ਸੀ ਉਹਨਾਂ ਨੂੰ ਵੀ ਝਟਕਾਇਆ।
ਅੱਛਾ,
ਉਸ ਪਾਪੀ ਦਾ ਸਿਰ ਲੈ ਕੇ ਸਿੰਘ ਫਿਰ ਇੱਥੇ ਪਹੁੰਚੇ। ਉਹਨਾਂ ਦੀ ਖੁਸ਼ੀ ਵਿੱਚ ਅਰਦਾਸਾਂ ਬੇਨਤੀਆਂ ਹੋਈਆਂ। ਫਿਰ ਪੰਥ ਨੇ ਉਹਨਾਂ ਨੂੰ ਸਨਮਾਨ ਵੀ ਬਖਸ਼ਿਸ਼ ਕੀਤਾ।
ਇਸ ਜਗ੍ਹਾ ਤੇ ਪਹੁੰਚੇ ਸੀ ਫਿਰ?
ਹਾਂਜੀ ਹਾਂਜੀ, ਇਸ ਥਾਂ ਤੇ ਉਹਨਾਂ ਦੀ ਯਾਦਗਾਰ 'ਚ ਵੀ ਇਹ ਗੁਰੂ ਘਰ ਜਿਹੜਾ ਸ਼੍ਰੀਨਗਰ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਠੀਕ ਹੈ। ਬਾਬਾ ਜੀ, ਕਿੰਨਾ ਦੇ ਅੰਡਰ ਹੁਣ ਸੇਵਾ ਚੱਲ ਰਹੀ ਹੈ ਜਾਂ?
ਇਹ ਇੱਥੇ ਦੀ ਪ੍ਰਬੰਧਕ ਕਮੇਟੀ ਇਲਾਕੇ ਦੀ ਹੈ ਜੀ, ਤੇਰਾਂ ਮੈਂਬਰੀ ਕਮੇਟੀ ਬਣੀ ਹੋਈ ਹੈ ਇਲਾਕੇ ਦੇ ਹੀ।
ਠੀਕ ਹੈ ਜੀ।
ਮਤਲਬ ਪਿੰਡ ਇੱਥੇ
ਇਹ ਪਿੱਛੇ ਕੋਈ ਪਿੰਡ ਆ ਬਾਬਾ ਜੀ ਜਾਂ ਕਿੱਦਾਂ?
ਇੱਥੇ ਡਾਵਲਾ ਪਿੰਡ ਹੈ।
ਬਿਸ਼ਨੋਈਆਂ ਦਾ ਪਿੰਡ ਹੈ ਜੀ, ਡਾਵਲਾ ਪਿੰਡ ਵੱਜਦਾ ਜੀ।
ਠੀਕ ਆ। ਅੱਛਾ, ਕਿੱਡੀ ਕੁ ਦੂਰ ਆ ਪਿੰਡ ਜੀ?
ਆ ਇੱਕ ਕਿਲੋਮੀਟਰ ਦੀ ਹੈ ਬਸ।
ਹਾਂ, ਨਾਲ ਹੀ
ਨਾਲ ਹੀ ਪਿੰਡ ਆ ਵਾ।
ਹਾਂਜੀ ਹਾਂਜੀ
ਠੀਕ ਹੈ। ਪੰਜਾਬੀਆਂ ਦੇ ਘਰ ਮੈਂ ਪਿੱਛੇ ਵੀ ਦੇਖ ਕੇ, ਹਾਂ,
ਪੰਜਾਬੀਆਂ ਦੇ ਘਰ ਤਾਂ ਪਿੱਛੇ ਰਹਿ ਜਾਂਦੇ
ਬਾਕੀ ਸਾਰੇ ਇੱਥੇ ਜਿਹੜਾ ਇਲਾਕਾ, ਹਾਂਜੀ ਹਾਂਜੀ ਹਾਂਜੀ, ਸਾਰਾ ਇਲਾਕਾ ਪੰਜਾਬੀ ਹੈ, ਬਸ ਆਹ ਪਿੰਡ ਬਿਸ਼ਨੋਈਆਂ ਦਾ ਜੀ ਇੱਥੇ।
ਉਧਰ ਗੁਰਦੁਆਰਾ ਸਾਹਿਬ ਸੀਗਾ ਮੈਂ ਦੇਖਿਆ। ਹਾਂਜੀ, ਠੀਕ ਹੈ ਜੀ,
ਜਿੱਥੇ ਬਣਿਆ ਹੋਇਆ ਗੁਰਦੁਆਰਾ, ਉਹ ਬਿਸ਼ਨੋਈਆਂ ਦੇ ਪਿੰਡ ਤੇ
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ ਹੈ ਜੀ।
ਤੇਰਾਂ ਮੈਂਬਰੀ ਕਮੇਟੀ ਬਣੀ ਹੋਈ ਹੈ, ਟਰਸਟ ਬਣਿਆ ਹੋਇਆ
ਤੇ ਫਿਰ ਇਹ ਜਿਹੜਾ ਰਿਹਾਇਸ਼ ਦਾ ਪ੍ਰਬੰਧ ਇਹ ਮਤਲਬ ਕਿ ਹੁਣੇ ਬਾਅਦ ਵਿੱਚ ਬਣਿਆ ਸਾਰਾ?
ਹਾਂਜੀ ਹਾਂਜੀ ਸਾਰਾ ਆ ਜਦੋਂ ਸਤਾਰਾਂ ਸੌ ਚਾਲੀ ਦੇ ਵਿੱਚ ਮੱਸਾ ਰੰਗੜ ਦਾ ਪਾਪੀ ਦਾ ਸਿਰ ਲੈ ਕੇ ਇੱਥੇ ਪਹੁੰਚੇ,
ਹਾਂ, ਬਾਹਰ
ਹਾਂਜੀ,
ਕੁਝ ਸਮੇਂ ਬਾਅਦ ਜਦੋਂ ਮਾਹੌਲ ਪੰਜਾਬ ਦਾ ਠੀਕ ਹੋ ਗਿਆ, ਇੱਥੋਂ ਫਿਰ ਸਿੰਘ ਚਲੇ ਗਏ।
ਠੀਕ ਹੈ ਜੀ,
ਦੋ ਸੌ ਸਾਲ ਫਿਰ ਇਹ ਥਾਂ ਜਿਹੜੀ ਹੈ ਉਹ ਖਾਲੀ ਰਹੀ। ਉੱਨੀ ਸੌ ਸੰਤਾਲੀ ਤੋਂ ਬਾਅਦ ਸੰਤ ਬਾਬਾ ਫਤਿਹ ਸਿੰਘ ਤੇ ਸੰਤ ਬਾਬਾ ਚੰਦਨ ਸਿੰਘ ਜੀ ਨੇ ਆ ਕੇ ਇਸ ਥਾਂ ਨੂੰ ਫਿਰ ਪ੍ਰਗਟ ਕੀਤਾ।
ਠੀਕ ਆ,
ਉਹਨਾਂ ਨੇ ਫਿਰ ਸਾਰੇ ਗੁਰੂ ਘਰ ਦੀ ਇਲਾਕੇ ਤੋਂ ਸੰਗਤ ਤੋਂ ਸੇਵਾ ਇਕੱਠੀ ਕਰਕੇ ਗੁਰੂ ਘਰ ਦੀ ਉਸਾਰੀ ਕਰਵਾਈ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਤੇਰਾਂ ਮੈਂਬਰੀ ਕਮੇਟੀ ਆ ਚਲਾ ਰਹੀ। ਇੱਥੇ ਗੁਰਮਤਿ ਵਿਦਿਆਲਿਆ ਵੀ ਚੱਲ ਰਿਹਾ ਹੈ। ਲਗਭਗ ਚਾਲੀ ਵਿਦਿਆਰਥੀ ਹਰੇਕ ਸਾਲ ਮਤਲਬ ਇੱਥੇ ਗੁਰਮਤਿ ਦੀ ਗੁਰਬਾਣੀ ਦੀ ਸੰਥਿਆ ਲੈਂਦੇ ਨੇ। ਤੇ ਇੱਕ ਸਿੱਖ ਮਿਸ਼ਨਰੀ ਕਾਲਜ ਵੀ ਚੱਲ ਰਿਹਾ, ਉੱਥੇ ਵੀ ਜਿਹੜੇ ਵਿਦਿਆਰਥੀ ਪਾਠ ਸਿੱਖ ਜਾਂਦੇ ਨੇ ਉਹਨਾਂ ਨੂੰ ਸੰਗੀਤ, ਪ੍ਰਚਾਰਕ ਤੇ ਤਬਲਾ ਦੀ ਸਿਖਲਾਈ ਸਾਰੀ ਫ੍ਰੀ ਸਿਖਲਾਈ ਦਿੱਤੀ ਜਾਂਦੀ ਹੈ।
ਹਾਂਜੀ। ਤੇ ਬਾਬਾ ਜੀ, ਮੈਂ ਇੱਕ ਜਿਵੇਂ ਹੁਣ ਮੈਨੂੰ ਵੀ ਨਹੀਂ ਪਤਾ ਸੀਗਾ ਇਹ ਹਨਾ ਸਥਾਨ ਬਾਰੇ, ਤੇ ਸਿੱਖ ਸੰਗਤ ਕਾਫੀ ਨਹੀਂ ਪਤਾ ਹੈਗਾ, ਸਿੱਖ ਸੰਗਤ ਕਾਫੀ ਨਹੀਂ ਪਤਾ ਹੈਗਾ ਪੰਜਾਬ ਵਿੱਚ ਜਿਵੇਂ ਕਿ ਹਨਾ, ਤੇ
ਹਾਂਜੀ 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 ਹਾਂਜੀ
ਨਹੀਂ, ਕਈਆਂ ਨੂੰ ਤਾਂ ਨਹੀਂ ਹੋ ਸਕਦਾ, ਬਹੁਤ ਬਹੁਤ ਸੰਗਤਾਂ ਨੂੰ ਤਾਂ ਵੈਸੇ ਪਤਾ ਹੈ, ਕੋਈ ਇਹੋ ਜਿਹੀ ਗੱਲ ਨਹੀਂ, ਜਿਹੜੇ
ਉਹਦਾ ਕੀ ਕਾਰਨ ਹੋ ਸਕਦਾ ਵੀ ਕਿਵੇਂ?
ਹਾਂਜੀ ਲਗਭਗ ਤਾਂ
ਗੁਰਦੁਆਰੇ।
ਹਾਂ, ਮੈਨੂੰ ਵੀ ਪਤਾ ਹੀ ਲੱਗਿਆ,
ਜਿਹੜੇ ਹਾਂਜੀ ਹਾਂਜੀ
ਹਾਂ,
ਰਾਜਸਥਾਨ 'ਚ ਪਤਾ ਲੱਗਿਆ ਮੈਨੂੰ ਵੀ,
ਹਾਂਜੀ
ਕਈ ਵਾਰੀ ਨਹੀਂ ਪਤਾ।
ਮੈਨੂੰ ਫੋਨ ਆਇਆ ਕਿਸੇ ਦਾ।
ਹਾਂਜੀ ਜਿਹੜਾ ਇਤਿਹਾਸ ਪੜ੍ਹਦੇ ਨੇ ਕੋਈ, ਜਦੋਂ ਆਪਾਂ ਹਰਿਮੰਦਰ ਸਾਹਿਬ ਦਾ ਇਤਿਹਾਸ ਪੜ੍ਹਦੇ ਹਾਂ ਉਦੋਂ ਫਿਰ
ਹਾਂ
ਹਾਲਾਂਕਿ ਉਹ ਪਤਾ ਸੀ ਮੈਨੂੰ ਜਿਹੜਾ ਹਨੂਮਾਨਗੜ੍ਹ ਉੱਥੇ ਗੁਰਦੁਆਰਾ ਸਾਹਿਬ ਇੱਕ
ਨਾਲੋਂ ਨਾਲ ਇਤਿਹਾਸ ਬੁੱਢਾ ਜੋੜ ਦਾ ਵੀ ਨਾਲ ਹੀ ਆ ਜਾਂਦਾ ਜੀ। ਹਾਂਜੀ
ਹਾਂ, ਉੱਥੇ ਆਏ ਸੀ
ਉਹਦਾ ਪਤਾ ਸੀ ਮੈਨੂੰ ਹਜੇ।
ਹਾਂਜੀ ਹਾਂਜੀ ਉੱਥੇ ਉਹਨਾਂ ਨੇ ਵਿਸ਼ਰਾਮ ਕੀਤਾ ਰਾਤ ਨੂੰ ਜੀ, ਮੇਨ ਸਥਾਨ ਆਈ ਸੀ
ਜਦੋਂ ਉੱਥੇ ਚੱਲ ਕੇ ਆਏ ਨਾ, ਵਿਸ਼ਰਾਮ ਕੀਤਾ ਰਾਤ। ਹਾਂ, ਜਦੋਂ ਸਿੰਘ ਚੱਲ ਕੇ ਆਏ
ਅੱਛਾ ਅੱਛਾ, ਠੀਕ ਆ।
ਉੱਥੇ ਜਦੋਂ ਸਿੱਖ ਚੱਲ ਕੇ ਆਏ।
ਨਾ, ਮੱਸਾ ਰੰਗ ਦਾ ਸਿਰ ਲੈ ਕੇ ਆਏ ਆ,
ਹਾਂਜੀ
ਹਾਂਜੀ ਹਾਂਜੀ।
ਉਦੋਂ ਵਾਪਸੀ ਉੱਥੇ ਰੁਕੇ।
ਸਾਨੂੰ ਐ ਸੀਗਾ ਵੀ ਜਿਹੜਾ ਮੇਨ ਸਥਾਨ ਵੀ ਉੱਥੇ ਹੀ ਆ, ਵੀ ਉੱਥੇ ਹੀ
ਹਾਂਜੀ ਹਾਂਜੀ
ਨਹੀਂ ਨਹੀਂ ਨਹੀਂ, ਇੱਥੇ
ਗਏ ਸੀਗੇ।
ਉੱਥੇ ਉਹਨਾਂ ਨੇ ਵਿਸ਼ਰਾਮ ਕੀਤਾ, ਮੇਨ ਸਿੰਘਾਂ ਦਾ ਡੇਰਾ ਇੱਥੇ ਹੀ ਸੀ ਜੀ।
ਰਾਸਤੇ।
ਅਸੀਂ ਜਾਣਾ ਉੱਥੇ ਸੀ ਰਾਤ, ਪਰ ਉਹ ਮੂਹਰੇ ਸਾਨੂੰ ਸਿੰਘ ਸਭਾ ਗੁਰਦੁਆਰਾ ਦਿਖ ਗਿਆ, ਫਿਰ ਉਹ ਪੰਜ ਕਿਲੋਮੀਟਰ ਅੱਗੇ ਸੀ, ਫਿਰ ਅਸੀਂ ਸਿੰਘ ਸਭਾ 'ਚ ਰਾਤ ਰਿਹਾਇਸ਼ ਕਰ ਲਈ ਸੀਗੀ
ਠੀਕ ਹੈ ਜੀ, ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਉਹ ਪੰਜ
ਹਾਂਜੀ ਹਾਂਜੀ
ਤਾਂ ਕਰਕੇ। ਹਾਂਜੀ, ਠੀਕ ਹੈ। ਤੇ ਉੱਦਾਂ ਕੋਈ ਸੰਗਤ ਪੰਜਾਬ 'ਚੋਂ ਆਉਂਦੀ ਹੈ ਜੀ? ਜਿਵੇਂ
ਬਹੁਤ
ਬਹੁਤ ਜ਼ਿਆਦਾ ਹੁੰਦੀ ਹੈ,
ਆਉਂਦੀ ਹੈ,
ਬਹੁਤ ਜੀ, ਸਾਰਾ ਇਲਾਕਾ।
ਬਹੁਤ ਬਹੁਤ ਹੁੰਦੀ ਹਰ ਮਸਿਆ ਨੂੰ
ਹਾਂਜੀ ਹਾਂਜੀ ਪੰਜਾਬੀ।
ਤੇ ਕੋਈ
ਹਾਂਜੀ
ਮਸਿਆ
ਸਮਾਗਮ ਹੁੰਦੇ ਨੇ ਜਾਂ ਜਿੱਦਾਂ
ਹਰੇਕ ਮੱਸਿਆਂ ਦਾ ਸਮਾਗਮ ਹੁੰਦਾ ਜੀ।
ਮਸਿਆ ਦਾ
ਮੱਸਿਆ ਨੂੰ? ਠੀਕ ਹੈ,
ਉਹ ਦਸਾਂ ਗੁਰੂ ਪਾਤਸ਼ਾਹੀਆਂ ਦੇ ਜਿਹੜੇ ਗੁਰਪੁਰਬ ਉਹ ਵੀ ਮਨਾਏ ਜਾਂਦੇ ਨੇ।
ਠੀਕ ਹੈ ਜੀ,
ਤੇ ਭਾਦੋ ਦਾ ਜਿਹੜਾ ਛੱਬੀ ਭਾਦੋ ਦਾ ਜਿਹੜਾ ਮੇਲਾ ਹੁੰਦਾ, ਜਿਸ ਦਿਨ ਪਾਪੀ ਦਾ ਸਿਰ ਲੈ ਕੇ ਸਿੰਘ ਪਹੁੰਚੇ ਸੀ, ਉਹ ਵੀ ਵੱਡੇ ਪੱਧਰ ਤੇ ਮਨਾਇਆ ਜਾਂਦਾ ਜੀ।
ਜੀ ਜੀ ਜੀ,
ਸੁੱਖਾ ਸਿੰਘ ਮਹਿਤਾਬ ਸਿੰਘ ਜਿਹੜੀ ਉਹ ਜਦੋਂ ਲੈ ਕੇ ਪਹੁੰਚੇ ਸੀ ਨਾ ਇੱਥੇ,
ਠੀਕ ਹੈ ਜੀ।
ਹਾਂਜੀ, ਛੱਬੀ ਭਾਦੋ ਦਾ ਜੀ।
ਉਹ ਮੇਲਾ। ਹਾਂ
ਹਾਂਜੀ
ਤੁਹਾਡੀ ਸੇਵਾ ਬਾਬਾ ਜੀ ਹੋ ਰਹੀ ਹੈ ਜੀ?
ਹਾਂ, ਸੇਵਾ ਮੈਂ ਸੇਵਾਦਾਰ ਹਾਂ ਜੀ, ਸੇਵਾਦਾਰ
ਹਾਂਜੀ ਆਹ ਕਮੇਟੀ ਜੀ। ਹਾਂਜੀ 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 ਹਾਂਜੀ
ਅੱਛਾ, ਕਮੇਟੀ ਮੈਂ, ਅੱਛਾ ਕਮੇਟੀ ਤੇਰਾਂ ਮੈਂਬਰੀ ਕਮੇਟੀ ਆ।
ਹਾਂਜੀ
ਠੀਕ ਹੈ ਜੀ।
ਇਸ ਦਾ ਸੇਵਾਦਾਰ ਹਾਂ ਜੀ ਇੱਥੋਂ ਦੇ।
ਤੇ ਫਿਰ ਇਹ ਸੇਵਾ ਸਿੱਖ ਸੰਗਤਾਂ ਦੀ ਉਹਦੇ ਨਾਲ ਜੀ
ਆ ਸਾਰੀ ਸੰਗਤ,
ਹਾਂ
ਰਿਹਾਇਸ਼ ਸਾਰੀ?
ਹਾਂਜੀ, ਰਿਆਸਤ
ਸੰਗ ਹਾਂ, ਸਾਰੀ ਸੰਗਤ ਦੀ ਸੇਵਾ।
ਠੀਕ ਹੈ,
ਸੰਗਤ ਦੀ ਸੇਵਾ ਜੀ।
ਹਾਂ, ਰਾਜਸਥਾਨ
ਰਾਜਸਥਾਨ 'ਚ ਜਿੰਨੀ ਆਹ ਸੰਗਤ ਆ, ਬਾਹਰੋਂ
ਹਾਂਜੀ ਹਾਂ, ਰਾਜਸਥਾਨ ਪੰਜਾਬ ਜੀ
ਤੋਂ, ਪੰਜਾਬ
ਵੀ ਹੈ ਨਾ ਜਿੱਦਾਂ?
ਬਾਹਰੋਂ ਵੀ, ਜਿਹੜੇ ਇਲਾਕੇ ਦੇ ਬਾਹਰ ਵੀ ਆਪਣੇ ਸਿੰਘ ਗਏ ਆ।
ਤੋਂ, ਬਾਹਰ ਬਾਹਰ ਦੀ ਸੰਗਤ ਵੀ ਬਹੁਤ ਸੇਵਾ ਕਰਦੀ ਹੈ।
ਠੀਕ ਹੈ ਜੀ,
ਹਾਂਜੀ ਹਾਂਜੀ ਹਾਂਜੀ
ਬਾਹਰ ਦੇ ਵਿਦੇਸ਼ਾਂ ਦੇ ਵਿੱਚ ਲੋਕ ਰਹਿ ਰਹੇ ਜਿਹੜੇ,
ਵਿਦੇਸ਼ਾਂ ਵਾਲੇ। ਠੀਕ ਹੈ,
ਪੰਜ ਹਜ਼ਾਰ ਵਿਦਿਆਰਥੀ ਇੱਥੋਂ ਮਤਲਬ ਗੁਰਬਾਣੀ ਦੀ ਸੰਥਿਆ ਲੈ ਕੇ ਜਾ ਚੁੱਕਿਆ ਜੀ,
ਠੀਕ ਹੈ ਜੀ,
ਹਾਂ, ਬਾਹਰ ਜਾ ਚੁੱਕੇ ਆ।
ਹੋਰ ਵੀ ਅੱਗੇ ਵੀ ਲਈ ਜਾਂਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਪਹਿਲਾਂ ਮੈਂ ਚਲੋ ਸਵੇਰੇ ਬਣਾ ਦਾਂਗੇ ਵੀਡੀਓ, ਤੇ ਫਿਰ ਮੈਂ ਚਲੋ ਵੀ ਹੁਣੇ ਆਏ ਆ ਨਾਲ ਹੀ ਬਾਬਾ ਜੀ ਨਾਲ, ਸਵੇਰੇ ਕੋਈ ਪਤਾ ਨਹੀਂ ਕਿੰਨੇ ਕੁ ਵਜੇ ਨਿਕਲ ਜੀ ਨਾ, ਵੀ ਅਰਲੀ ਨਿਕਲ ਜੀ।
ਹਾਂਜੀ ਹਾਂਜੀ ਜੀ ਆਇਆਂ ਨੂੰ ਜੀ।
ਤੇ ਠੀਕ ਆ ਬਾਬਾ ਜੀ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।